ਅੱਜ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਲਾਈਟਿੰਗ ਸਿਸਟਮ ਬਾਰੇ, ਜੋ ਕਿ ਇੱਕ poultry farm ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਲਾਈਟਿੰਗ ਸਿਸਟਮ ਜਿਹੜਾ ਹੁੰਦਾ ਹੈ, ਬੱਚੇ ਤੋਂ ਲੈ ਕੇ ਆਂਡੇ ਦੇਣ ਵਾਲੀ ਮੁਰਗੀ ਦਾ ਇੱਕ ਅਲੱਗ-ਅਲੱਗ ਹੁੰਦਾ ਹੈ। ਇੱਕ ਦਿਨ ਦੇ ਬੱਚੇ ਨੂੰ ਚੌਵੀ ਘੰਟੇ ਲਾਈਟ ਚਾਹੀਦੀ ਹੈ ਔਰ ਇੱਕ ਮੰਥ ਬਾਅਦ, ਸਹੀ ਇੱਕ ਮੰਥ ਬਾਅਦ ਤੁਸੀਂ ਉਹ ਲਾਈਟਿੰਗ ਸਿਸਟਮ ਹਰ ਦੋ ਦੋ ਘੰਟੇ ਘੱਟ ਕਰਦੇ ਜਾਣਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Poultry King Patiala. ਅੱਜ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਲਾਈਟਿੰਗ ਸਿਸਟਮ ਬਾਰੇ, ਜੋ ਕਿ ਇੱਕ poultry farm ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਲਾਈਟਿੰਗ ਸਿਸਟਮ ਜਿਹੜਾ ਹੁੰਦਾ ਹੈ, ਬੱਚੇ ਤੋਂ ਲੈ ਕੇ ਆਂਡੇ ਦੇਣ ਵਾਲੀ ਮੁਰਗੀ ਦਾ ਇੱਕ ਅਲੱਗ-ਅਲੱਗ ਹੁੰਦਾ ਹੈ। ਔਰ ਜਿਵੇਂ ਕਿ ਆਪਾਂ ਬੱਚੇ ਦੀ ਗੱਲ ਕਰੀਏ ਸਟਾਰਟਿੰਗ ਤੋਂ, ਤਾਂ ਇੱਕ ਦਿਨ ਦੇ ਬੱਚੇ ਨੂੰ ਚੌਵੀ ਘੰਟੇ ਲਾਈਟ ਚਾਹੀਦੀ ਹੈ ਔਰ ਇੱਕ ਮੰਥ ਬਾਅਦ, ਸਹੀ ਇੱਕ ਮੰਥ ਬਾਅਦ ਤੁਸੀਂ ਉਹ ਲਾਈਟਿੰਗ ਸਿਸਟਮ ਹਰ ਦੋ ਦੋ ਘੰਟੇ ਘੱਟ ਕਰਦੇ ਜਾਣਾ। ਜਿਵੇਂ ਕਿ ਦੂਸਰੇ ਮਹੀਨੇ ਦੋ ਘੰਟੇ ਘੱਟ, ਤੀਸਰੇ ਮਹੀਨੇ ਫਿਰ ਦੋ ਘੰਟੇ ਘੱਟ, ਔਰ ਐਂਡ ਦੇ ਵਿੱਚ ਜਦੋਂ ਆਪਣਾ ਬਰਡ ਸਾਢੇ ਚਾਰ ਤੋਂ ਪੰਜ ਮਹੀਨੇ ਦਾ ਹੋ ਜਾਂਦਾ ਹੈ, ਤਾਂ ਉਸ ਨੂੰ ਜਿਹੜੀ ਲਾਈਟ ਦੇਣੀ ਹੈ, ਸੋਲਾਂ ਘੰਟੇ ਦਿਨ ਦੀ ਔਰ ਰਾਤ ਦੀ ਲਾਈਟ ਮਿਲਾ ਕੇ ਸੋਲਾਂ ਘੰਟੇ ਦੇਣੀ ਹੈ। ਇਸ ਤੋਂ ਵੱਧ ਲਾਈਟ ਨਹੀਂ ਦੇਣੀ, ਕਿਉਂਕਿ ਇਹਦਾ ਅਸਰ ਅਗਰ ਆਪਾਂ ਚੌਵੀ ਘੰਟੇ ਉਹਨੂੰ ਲਾਈਟ ਦੇਵਾਂਗੇ, ਇਹਦਾ ਅਸਰ ਐਗ ਪ੍ਰੋਡਕਸ਼ਨ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ। ਐਗ ਦਾ ਸਾਈਜ਼ ਪ੍ਰੋਪਰ ਨਹੀਂ ਬਣਦਾ, ਐਗ ਦਾ ਸਾਈਜ਼ ਛੋਟਾ ਰਹਿ ਜਾਂਦਾ ਔਰ ਕਈ ਵਾਰੀ ਐਗ ਦਾ ਸਾਈਜ਼ ਡਬਲ ਗੋਲੀ ਵਾਲਾ ਬਣ ਜਾਂਦਾ ਹੈ। ਜਿਵੇਂ ਕਿ ਤੁਸੀਂ ਆਮ ਐਗ ਦੇਖਦੇ ਹੋ, ਉਹਦੇ ਵਿੱਚ ਡਬਲ ਗੋਲੀ ਹੁੰਦੀ ਹੈ, ਤਾਂ ਉਹ ਐਗ ਦਾ ਸਾਈਜ਼ ਪ੍ਰੋਪਰ ਨਹੀਂ ਬਣਦਾ, ਉਸ ਨੂੰ ਮਾਰਕੀਟ ਦੇ ਵਿੱਚ ਸੇਲ ਕਰਨਾ ਵੀ ਔਖਾ ਹੁੰਦਾ ਹੈ। ਇਸ ਲਈ ਲਾਈਟ ਦਾ ਫਾਰਮ ਦੇ ਵਿੱਚ ਇੱਕ ਅਹਿਮ ਭੂਮਿਕਾ ਹੈ ਔਰ ਇਸ ਚੀਜ਼ਾਂ ਦੀ ਤੁਸੀਂ ਜਾਣਕਾਰੀ ਤੁਹਾਨੂੰ ਇਸ ਪੇਜ ਤੇ ਮਿਲਦੀ ਰਹੇਗੀ। ਜੁੜੇ ਰਹੋ ਤੁਸੀਂ ਸਾਡੇ ਨਾਲ ਔਰ ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਬਾਕੀ ਅਗਰ ਵਧੇਰੇ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਟ੍ਰੇਨਿੰਗ ਦੇ ਵਿੱਚ ਹਿੱਸਾ ਲੈ ਸਕਦੇ ਹੋ। ਸਾਡੀ ਹਰ ਇੱਕ ਮਹੀਨੇ ਬਾਅਦ ਟ੍ਰੇਨਿੰਗ ਹੁੰਦੀ ਹੈ, ਪ੍ਰੈਕਟੀਕਲੀ ਟ੍ਰੇਨਿੰਗ ਅਸੀਂ ਕਰਵਾਉਂਦੇ ਹਾਂ। ਉਸ ਟ੍ਰੇਨਿੰਗ ਦੇ ਵਿੱਚ ਤੁਸੀਂ ਹਿੱਸਾ ਲੈ ਕੇ ਆਪਣੇ ਫਾਰਮ ਨੂੰ ਸਫਲਤਾ ਦੇ ਰਾਹ ਵੱਲ ਲੈ ਕੇ ਜਾ ਸਕਦੇ ਹੋ। ਧੰਨਵਾਦ ਜੀ।